ਇਹ ਜਥੇਦਾਰ, ਇਹ ਜਿਹੜੇ ਸ਼੍ਰੋਮਣੀ ਕਮੇਟੀ ਪੂਰੀ ਇਹ ਮੰਨਦੀ ਨਹੀਂ, ਨਹੀਂ ਜੀ ਕੋਈ ਪੈਸਾ ਨਹੀਂ ਖਰਚਿਆ ਗਿਆ। ਪਰ ਅੱਜ ਕੋਈ ਇੱਕ ਨਵੀਂ ਗੇਮ ਪਾਉਣਾ ਚਾਹੁੰਦੀ ਆ, ਕਿਉਂਕਿ ਜਿਹੜੇ ਬਾਦਲ ਪਰਿਵਾਰ ਆ ਉਹ ਖਤਮ ਹੋ ਚੁੱਕਿਆ ਆ ਸਿੱਖੀ ਵਿੱਚੋਂ। ਇਹਨਾਂ ਦਾ ਬਾਦਲ ਧੜਾ ਕੋਈ ਵੀ ਜਿਹੜਾ ਹੈਗੇ ਆ ਇਹ ਖਤਮ ਹੋ ਚੁੱਕੇ ਆ ਸਿੱਖੀ ਦੇ ਵਿੱਚ। ਅੱਜ ਪੰਜ ਪਿਆਰਿਆਂ ਨੇ, ਜਿਹੜੇ ਸਾਡੇ ਅਕਾਲ ਤਖਤ ਸਾਹਿਬ ਦੇ ਸਤਿਕਾਰਯੋਗ ਜਥੇਦਾਰ ਆ, ਉਹਨਾਂ ਨੇ ਅੱਜ ਇਹਨੂੰ ਇੱਕ ਜਾਰੀ ਹੁਕਮਨਾਮਾ ਕੀਤਾ ਕਿ ਤੂੰ ਜਿਹੜਾ 90 ਲੱਖ ਰੁਪਈਆ ਗੋਲਕ ਦਾ ਖਰਚਿਆ ਆ, ਉਹ ਤੂੰ ਜਿਹੜਾ ਹੈਗਾ ਜਵਾਬ ਦੇ। ਤੇ ਮੈਂ ਬੇਨਤੀ ਕਰਦਾ ਸੰਗਤ ਜੀ, ਇਹ ਦੇਖੋ ਕਿੰਨਾ ਸਾਨੂੰ ਮੂਰਖ ਬਣਾਇਆ ਜਾ ਰਿਹਾ ਆ, ਕਿਉਂਕਿ ਜਿਹੜੇ ਜਥੇਦਾਰ ਆ ਇਹ ਇਹਦੇ ਪਰਿਵਾਰਾਂ ਵਿੱਚੋਂ ਹੀ ਬਣਦੇ ਆ। ਇਹ ਸੁਖਬੀਰ ਸਿੰਘ ਬਾਦਲ ਦੇ ਘਰੋਂ ਜਿਹਦੀ ਮੋਹਰ ਲੱਗ ਜਾਂਦੀ ਆ, ਅਕਾਲ ਤਖਤ ਸਾਹਿਬ ਦਾ ਜਥੇਦਾਰ ਉਹ ਬਣਿਆ ਜਾਂਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜਾਂ ਜਥੇਦਾਰਾਂ ਵੱਲੋਂ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਿਹਨੇ ਅੱਜ ਤੱਕ ਸਿੱਖੀ ਦੇ ਖਿਲਾਫ ਭੁਗਤਿਆ, ਕਦੀ ਵੀ ਸਿੱਖਾਂ ਦੀ ਗੱਲ ਨਹੀਂ ਕੀਤੀ, ਤੇ ਜਦੋਂ ਪੂਰੇ ਪੰਜਾਬ ਕੀ ਬਾਹਰਲੇ ਸਿੱਖਾਂ ਵਿੱਚ ਇਹਨਾਂ ਦੀ ਪਾਰਟੀ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਜਿਹੜੀ ਫੇਲ ਹੋ ਗਈ, ਉਹ ਫੇਲ ਕਿੱਦਾਂ ਹੋਈ ਕਿ ਇਹਨਾਂ ਨੇ ਪੰਜਾਂ ਜਥੇਦਾਰਾਂ ਨੂੰ ਵਰਤਿਆ, ਗੁਰੂ ਘਰ ਦੀ ਗੋਲਕ ਵਰਤੀ। ਇਹ ਤੁਸੀਂ ਅੱਜ ਦੇਖ ਸਕਦੇ ਹੋ ਕਿ 2015 ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀ ਬਰਗਾੜੀ ਵਿੱਚ, ਉਹਦੇ ਨਾਲ ਹੀ ਜਿਹੜਾ ਝੂਠਾ ਸੌਦੇ ਵਾਲਾ ਉਹਨੂੰ ਸ਼੍ਰੋਮਣੀ ਕਮੇਟੀ ਦੇ ਸੁਖਬੀਰ ਬਾਦਲ ਨੇ ਪੰਜ ਜਥੇਦਾਰਾਂ ਨੂੰ ਚੰਡੀਗੜ੍ਹ ਦੀ ਆਪਣੀ ਰਿਹਾਇਸ਼ 'ਚ ਬੁਲਾ ਕੇ ਔਰ ਬਿਨਾਂ ਰਾਮ ਰਹੀਮ ਝੂਠੇ ਸੌਦੇ ਤੋਂ ਉਹਨੂੰ ਮਾਫੀ ਦਵਾਤੀ, ਜਿਹੜਾ ਕਿ 90 ਲੱਖ ਰੁਪਈਆ ਗੁਰੂ ਘਰ ਦੀ ਗੋਲਕ ਵਿੱਚੋਂ ਖਰਚਿਆ ਗਿਆ। ਤੇ ਸੰਗਤ ਜੀ, ਉਦੋਂ ਇਹ ਜਥੇਦਾਰ, ਇਹ ਜਿਹੜੇ ਸ਼੍ਰੋਮਣੀ ਕਮੇਟੀ ਪੂਰੀ ਇਹ ਮੰਨਦੀ ਨਹੀਂ, ਨਹੀਂ ਜੀ ਕੋਈ ਪੈਸਾ ਨਹੀਂ ਖਰਚਿਆ ਗਿਆ। ਪਰ ਅੱਜ ਕੋਈ ਇੱਕ ਨਵੀਂ ਗੇਮ ਪਾਉਣਾ ਚਾਹੁੰਦੀ ਆ, ਕਿਉਂਕਿ ਜਿਹੜੇ ਬਾਦਲ ਪਰਿਵਾਰ ਆ ਉਹ ਖਤਮ ਹੋ ਚੁੱਕਿਆ ਆ ਸਿੱਖੀ ਵਿੱਚੋਂ। ਇਹਨਾਂ ਦਾ ਬਾਦਲ ਧੜਾ ਕੋਈ ਵੀ ਜਿਹੜਾ ਹੈਗੇ ਆ ਇਹ ਖਤਮ ਹੋ ਚੁੱਕੇ ਆ ਸਿੱਖੀ ਦੇ ਵਿੱਚ। ਅੱਜ ਪੰਜ ਪਿਆਰਿਆਂ ਨੇ, ਜਿਹੜੇ ਸਾਡੇ ਅਕਾਲ ਤਖਤ ਸਾਹਿਬ ਦੇ ਸਤਿਕਾਰਯੋਗ ਜਥੇਦਾਰ ਆ, ਉਹਨਾਂ ਨੇ ਅੱਜ ਇਹਨੂੰ ਇੱਕ ਜਾਰੀ ਹੁਕਮਨਾਮਾ ਕੀਤਾ ਕਿ ਤੂੰ ਜਿਹੜਾ 90 ਲੱਖ ਰੁਪਈਆ ਗੋਲਕ ਦਾ ਖਰਚਿਆ ਆ, ਉਹ ਤੂੰ ਜਿਹੜਾ ਹੈਗਾ ਜਵਾਬ ਦੇ। ਤੇ ਮੈਂ ਬੇਨਤੀ ਕਰਦਾ ਸੰਗਤ ਜੀ, ਇਹ ਦੇਖੋ ਕਿੰਨਾ ਸਾਨੂੰ ਮੂਰਖ ਬਣਾਇਆ ਜਾ ਰਿਹਾ ਆ, ਕਿਉਂਕਿ ਜਿਹੜੇ ਜਥੇਦਾਰ ਆ ਇਹ ਇਹਦੇ ਪਰਿਵਾਰਾਂ ਵਿੱਚੋਂ ਹੀ ਬਣਦੇ ਆ। ਇਹ ਸੁਖਬੀਰ ਸਿੰਘ ਬਾਦਲ ਦੇ ਘਰੋਂ ਜਿਹਦੀ ਮੋਹਰ ਲੱਗ ਜਾਂਦੀ ਆ, ਅਕਾਲ ਤਖਤ ਸਾਹਿਬ ਦਾ ਜਥੇਦਾਰ ਉਹ ਬਣਿਆ ਜਾਂਦਾ ਆ। ਪਰ ਸਾਨੂੰ ਇਹ ਜੇ ਅੱਜ ਇਹ ਦੇਖ ਸਕਦੇ ਹੋ ਸੰਗਤ ਜੀ, ਜੇ ਤੁਸੀਂ ਅੱਜ ਵੀ ਨਹੀਂ ਨਾ ਸਮਝੇ ਵੀ ਜਿਹੜੇ ਦਰਬਾਰ ਸਾਹਿਬ ਦੀ ਜਾਂ ਅਕਾਲ ਤਖਤ ਸਾਹਿਬ ਦੀ ਜਿਹੜਾ ਵੀ ਕੰਮ ਚੱਲ ਰਿਹਾ ਆ, ਇਹ ਬਾਦਲ ਪਰਿਵਾਰ ਨਹੀਂ ਚਲਾ ਰਿਹਾ। ਤੇ ਜੇ ਤੁਸੀਂ ਅੱਜ ਵੀ ਨਾ ਸਮਝੇ ਤੇ ਬੜੀ ਮਾੜੀ ਗੱਲ ਆ, ਤੁਹਾਡੇ ਸਾਹਮਣੇ ਆ। ਹੁਣ ਇੱਥੇ ਵੀ ਕੁਝ ਨਹੀਂ, ਇਹ ਸਿਰਫ ਸਿੱਖਾਂ ਦੇ ਵਿੱਚ ਇਹ ਸੁਖਬੀਰ ਬਾਦਲ ਨੂੰ ਫੇਰ ਇੱਕ ਵਾਰੀ ਇਹ ਜਥੇਦਾਰਾਂ ਰਾਹੀਂ ਪ੍ਰਫੁੱਲਤ ਕਰਨਾ ਚਾਹੁੰਦੇ ਆ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਇਹਨਾਂ ਨੇ ਕਰਾਈਆਂ, ਜਿਨ੍ਹਾਂ ਨੇ ਉਹਨੇ ਕਸਮਾਂ ਖਾਧੀਆਂ ਸੀਗੀਆਂ ਵੀ ਗੁਰੂ ਗ੍ਰੰਥ ਸਾਹਿਬ ਜੀ, ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀਓ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਉਹਦਾ ਕੁਝ ਨਾ ਰਵੇ। ਪਰ ਅੱਜ ਉਹ ਟਾਈਮ ਆ ਗਿਆ ਆ, ਇਹਨਾਂ ਦੇ ਪੱਲੇ ਕੁਝ ਵੀ ਨਹੀਂ ਰਹਿ ਗਿਆ, ਕੋਈ ਇਹਨਾਂ ਦਾ ਸਤਿਕਾਰ ਨਹੀਂ ਰਹਿ ਗਿਆ, ਕੋਈ ਵੀ ਸਿੱਖ ਇਹਨਾਂ ਨੂੰ ਮੂੰਹ ਲਾ ਕੇ ਰਾਜੀ ਨਹੀਂ। ਇਹਨਾਂ ਦੇ ਬੰਦੇ ਹੀ ਧੜਾ ਜਿਹੜਾ ਬੀਬੀ ਜਗੀਰ ਕੌਰ ਆ, ਹੋਰ ਜਿਹੜੇ ਹੈ ਇੱਕੋ ਹੀ ਆ, ਇਹ ਚੋਰ ਸਾਰੇ ਇੱਕੋ ਹੀ ਇਕੱਠੇ ਹੋਏ ਆ, ਇਹ ਸਾਰੇ ਚੋਰ ਇੱਕੋ ਵਾਰੀ ਇਕੱਠੇ ਹੋਏ ਆ। ਅੱਜ ਫੇਰ ਸਾਨੂੰ ਸਿੱਖਾਂ ਦੇ ਜਿਹੜੀਆਂ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਪੰਜ ਪਿਆਰਿਆਂ ਦੀ ਥਰੂ। ਸੰਗਤ ਜੀ, ਇਹਨਾਂ ਤੇ ਕਦੀ ਤੁਸੀਂ ਵਿਸ਼ਵਾਸ ਨਹੀਂ ਕਰਨਾ, ਇਹ ਸਿੱਖੀ ਦੇ ਖਿਲਾਫ ਆ, ਸਿੱਖੀ ਦੇ ਖਿਲਾਫ ਭੁਗਤਣਗੇ। ਤੇ ਅੱਜ ਫੇਰ ਕੋਈ ਨਵਾਂ ਡਰਾਮਾ ਇਹ ਕਰ ਰਹੇ ਆ। ਸੰਗਤ ਜੀ, ਅੱਜ ਫੇਰ ਦੱਸ ਦਿੰਨੇ ਆ, ਜਿਹੜੀਆਂ ਗੋਲਕਾਂ ਦਾ ਜਿੰਨਾ ਵੀ ਆ ਇਹ ਪੈਸੇ ਦਾ, ਲੰਗਰ ਪ੍ਰਸ਼ਾਦੇ ਦਾ ਜੋ ਵੀ ਆ, ਇਹ ਮਤਲਬ ਜਿਹੜਾ ਹੈਗਾ ਬਾਦਲ ਪਰਿਵਾਰ ਚਲਾ ਰਿਹਾ ਆ ਸਾਰਾ, ਜਿੰਨਾ ਵੀ ਜਿਹੜਾ ਖਰਚਾ ਗੱਡੀਆਂ ਦਾ, ਤੇਲ ਦਾ, ਜਿਹੜੀ ਸ਼੍ਰੋਮਣੀ ਇਹਨਾਂ ਦੀ ਅਕਾਲੀ ਦਲ ਦੀ ਜਿਹੜੀ ਟੀਮ ਆ, ਉਹ ਸਾਰੀ ਜਿਹੜੀ ਆ ਉਹ ਮਤਲਬ ਇਤੋਂ ਹੀ ਗੁਰੂ ਘਰਾਂ ਵਿੱਚੋਂ ਐਸ਼ੋ ਆਰਾਮ ਕਰ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਫਿਰ ਦੁਬਾਰ ਤੋਂ ਸਾਡੇ ਵਿੱਚ ਨਰੈਣੂ ਮਹੰਤ ਵਰਗੇ ਮਸੰਦ ਕਹਿ ਲਓ, ਦੁਨੀ ਚੰਦ ਦੇ ਪਰਿਵਾਰ ਚੋਂ ਕਹਿ ਲਓ, ਫਿਰ ਸਾਡੇ ਵਿੱਚ ਆ ਕੇ ਸਾਹਮਣੇ ਸਾਡੇ ਖੜੇ ਹੋ ਗਏ ਨੇ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਣ ਕੇ। ਸੋ ਸੰਗਤ ਜੀ, ਆਪਾਂ ਨੂੰ ਸੁਚੇਤ ਰਹਿਣਾ ਚਾਹੀਦਾ ਆ। ਸਾਰੀ ਸਿੱਖ ਸੰਗਤ ਇਕੱਠ ਹੋ ਕੇ ਇਹਨਾਂ ਦਾ ਬਾਈਕਾਟ ਕੀਤਾ ਜਾਵੇ। ਦੁਬਾਰ ਤੋਂ ਸ਼੍ਰੋਮਣੀ ਕਮੇਟੀ ਬਿਲਕੁਲ ਨਿਰੋਲ ਸ਼੍ਰੋਮਣੀ ਕਮੇਟੀ ਲਿਆਂਦੀ ਜਾਵੇ, ਨਾ ਕਿ ਨਰੈਣੂ ਮਹੰਤ ਵਰਗੇ ਲਿਆਂਦੇ ਜਾਣ।
ਬਾਦਲ ਤੇ ਬਾਦਲ ਦੇ ਪਰਿਵਾਰ ਨੇ ਜੋ ਸਾਡੇ ਨਾਲ ਘਾਣ ਕੀਤਾ, ਬਰਗਾੜੀ ਕਾਂਡ ਹੋਇਆ, ਮਹਾਰਾਜ ਦੇ ਸਰੂਪਾਂ ਦਾ ਹੋਇਆ, ਡੇਰਾਵਾਦ ਹੋਇਆ, ਇਹ ਸਾਰਾ ਬਾਦਲ ਲਾਹਣਾ ਸਾਡੇ ਵਿੱਚ ਤੇ ਪਲੱਸ ਬੀਜੇਪੀ ਨੂੰ, ਆਰਐਸਐਸ ਨੂੰ ਜਿੰਨਾ ਸਾਰਾ ਬਾਦਲ ਸਰਕਾਰ ਨੇ ਸਮਰਥਨ ਕਰਕੇ ਸਾਡੇ ਸਿਰ ਤੇ ਬਿਠਾ ਕੇ ਸਾਡੇ ਨਾਲ ਨੰਗਾ ਨਾਚ ਕੀਤਾ ਗਿਆ। ਸੰਗਤ ਜੀ, ਆਪਾਂ ਸੁਚੇਤ ਰਹੀਏ, ਇਹਨਾਂ ਨਰੈਣੂ ਮਹੰਤਾਂ ਦਾ ਬਾਈਕਾਟ ਕਰੀਏ ਤੇ ਡਟ ਕੇ ਇਹਨਾਂ ਦਾ ਵਿਰੋਧ ਕਰੀਏ। ਇਹ ਗੁਰੂ ਘਰ ਦਾ ਧੰਨ ਖਾ ਖਾ ਕੇ ਫਿੱਟੇ ਪਏ ਆ, ਜਥੇਦਾਰਾਂ ਨੂੰ ਕੋਈ ਸ਼ਰਮ ਨਹੀਂ। ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ, ਉੱਥੇ ਕਿਸੇ ਜਥੇਦਾਰ ਦਾ ਬਿਆਨ ਨਹੀਂ, ਕੋਈ ਜਥੇਦਾਰ ਨਹੀਂ ਬੋਲਦਾ ਉੱਥੇ। ਤੇ ਅੱਜ ਜਿਹੜੇ ਡੇਰਾਵਾਦ ਦੀ ਗੱਲ ਆ ਜਾਂ ਬਾਦਲ ਪਰਿਵਾਰ ਦੀ ਗੱਲ ਆ, ਤੇ ਉਸੇ ਟਾਈਮ ਹੀ ਅਕਾਲ ਤਖਤ ਸਾਹਿਬ ਤੇ ਮੀਟਿੰਗ ਹੋ ਜਾਂਦੀ ਆ, ਜਥੇਦਾਰ ਇਕੱਠੇ ਹੋ ਜਾਂਦੇ ਆ। ਸੰਗਤ ਜੀ, ਸੁਚੇਤ ਰਵੋ, ਬਚੋ ਇਹਨਾਂ ਤੋਂ ਤੇ ਇਹਨਾਂ ਨੂੰ ਭਜਾਓ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਦੇ ਨਾਲ ਦੋ ਚਾਰ ਵਿਚਾਰਾਂ ਕਰਨੀਆਂ ਵਾ। ਜਿਹੜਾ ਸੱਚੇ ਸੌਦੇ ਸਾਧ ਨੂੰ ਸੁਖਬੀਰ ਬਾਦਲ ਦੇ ਉਸ ਟਾਈਮ ਦੇ ਜਿਹੜੇ ਜਥੇਦਾਰ ਇਹਨਾਂ ਮਾਫੀ ਦਿੱਤੀ ਤੇ ਅੱਜ ਇਹਨਾਂ ਨੂੰ ਆ ਵੇਖੋ ਚੇਤਾ ਆ ਗਿਆ। ਤੇ ਹੁਣ ਸੰਗਤਾਂ ਵੰਨ ਸੁਵੰਨੇ ਦੇ ਪੋਸਟਰ ਬਣਾ ਬਣਾ ਕੇ ਤੇ ਵਾਇਰਲ ਕਰ ਰਹੀ ਆ। ਤੇ ਜਦੋਂ ਇਹਨਾਂ ਨੇ ਮਾਫੀ ਦਿੱਤੀ ਉਦੋਂ ਸੋਚਿਆ ਨਹੀਂ, ਉਦੋਂ ਰਾਜ ਭਾਗ ਇਹਨਾਂ ਨੂੰ ਕੁਰਸੀਆਂ ਪਿਆਰੀਆਂ ਸੀ ਤੇ ਉਦੋਂ ਪੰਥ ਇਹਨਾਂ ਨੂੰ ਚੇਤੇ ਨਹੀਂ ਆਇਆ ਤੇ ਹੁਣ ਇਹਨਾਂ ਨੂੰ ਪੰਥ ਚੇਤੇ ਆਇਆ। ਤੇ ਕੀ ਕੀ ਲੋਕੀ ਬਣਾ ਬਣਾ ਕੇ ਇਹਨਾਂ ਦੇ ਪੋਸਟਾਂ ਪਾ ਰਹੇ ਆ, ਬੜੀ ਬਦਨਾਮੀ ਵਾਲੀ ਗੱਲ ਆ।